ਦੁਕਾਨਦਾਰਾਂ ਦੇ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਤੇ ਸਖਤ ਹੋਈ ਹੈ ਬਟਾਲਾ ਪੁਲਿਸ। ਜੀ ਹਾਂ, ਦੱਸ ਦਈਏ ਵੀ ਨਗਰ ਨਿਗਮ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਬਾਜ਼ਾਰਾਂ ਦੇ ਵਿੱਚ ਘੁੰਮ ਕੇ ਦੁਕਾਨਦਾਰਾਂ ਦੇ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਜੀ ਹਾਂ, ਉਹਨਾਂ ਨਜਾਇਜ਼ ਕਬਜ਼ਿਆਂ ਦੇ ਕਰਕੇ ਟ੍ਰੈਫਿਕ ਜਾਮ ਲੱਗ ਜਾਂਦੇ ਸੀ, ਜਿਸ ਦੇ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਅੱਜ ਬਟਾਲਾ ਨਗਰ ਨਿਗਮ ਤੇ ਬਟਾਲਾ ਟ੍ਰੈਫਿਕ ਪੁਲਿਸ ਦੇ ਵੱਲੋਂ ਸਖਤ ਹਦਾਇਤਾਂ ਦੇ ਕੇ ਉਸ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਹਲੇ ਵੀ ਦੁਕਾਨਦਾਰਾਂ ਦੇ ਵੱਲੋਂ ਲਗਾਤਾਰ ਇਹ ਕਬਜ਼ੇ ਨਾ ਛੱਡੇ ਗਏ ਤਾਂ ਉਹਨਾਂ ਤੇ ਸਖਤ ਕਾਰਵਾਈ ਜੋ ਕਿ ਕੀਤੀ ਜਾਏਗੀ।
ਇਹ ਜੀ ਆਪਣੇ ਬਟਾਲੇ ਜਿਹੜਾ ਸਿਟੀ ਰੋਡ ਦਾ ਬਾਜ਼ਾਰ ਹੈ, ਇਹ ਤੁਹਾਨੂੰ ਪਤਾ ਇਹ 'ਚ ਕਾਫੀ ਐਨਕਰੋਚਮੈਂਟ ਦੀ ਪ੍ਰੋਬਲਮ ਰਹਿੰਦੀ ਆ। ਉਹ ਐਂਟੀ ਐਨਕਰੋਚਮੈਂਟ ਡਰਾਈਵ ਹੈ ਜੀ ਵਿਦ ਨਗਰ ਨਿਗਮ ਦੇ ਸਾਡੇ ਨਾਲ ਕਰਮਚਾਰੀ ਤੇ ਅਫਸਰ ਸਾਹਿਬਾਨ ਨੇ। ਉਸ ਸੰਬੰਧੀ ਅਸੀਂ ਇੱਥੇ ਇਹ ਸਫਾਈ ਅਭਿਆਨ ਚਲਾ ਰਹੇ ਤਾਂ ਕਿ ਬਾਜ਼ਾਰ ਖੁੱਲ੍ਹਾ ਤੇ ਸੁਰੱਖਿਅਤ ਹੋ ਸਕੇ।
ਅਕਸਰ ਟ੍ਰੈਫਿਕ ਪੁਲਿਸ ਔਰ ਕਾਰਪੋਰੇਸ਼ਨ ਦੇ ਲੋਕ ਇਸ ਬਾਜ਼ਾਰ ਚੋਂ ਲੰਘਦੇ, ਓਨਾ ਚਿਰ ਤੇ ਲੱਗਦਾ ਕਿ ਜੀਟੀ ਰੋਡ ਬਣ ਗਿਆ। ਜਿੱਦਾਂ ਹੀ ਤੁਸੀਂ ਅ, ਵਾਪਸ ਦਫ਼ਤਰਾਂ 'ਚ ਜਾਣਾ ਤੇ ਇਹ ਫਿਰ ਉੱਥੇ ਤੋਂ ਉੱਥੇ ਆ ਜਾਂਦਾ।
ਜੀ ਜੀ ਪਹਿਲੇ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਅੱਜ ਅਸੀਂ ਫੇਰ ਆਏ ਇਹਨਾਂ ਨੂੰ ਦੱਸਣ ਕਿ ਜਿਹੜੀ ਪਾਰਕਿੰਗ ਅੰਦਰ ਬਾਜ਼ਾਰ ਦੇ ਵਿੱਚ ਅੰਡਰਗਰਾਉਂਡ ਪਾਰਕਿੰਗ ਬਣੀ ਹੋਈ ਆ, ਉਹਦੇ ਵਿੱਚ ਆਪਣੇ ਮੋਟਰਸਾਈਕਲ, ਟੂ ਵੀਲਰ ਲਾਇਆ ਕਰਨ। ਜੇ ਪਾਰਕਿੰਗ ਫੁੱਲ ਹੁੰਦੀ ਆ, ਉਹ ਤੋਂ ਸਾਨੂੰ ਪ੍ਰੋਬਲਮ ਦੱਸਣ। ਅ, ਬਾਜ਼ਾਰ ਦੇ ਬਾਹਰ ਵੀ ਪਾਰਕਿੰਗ ਹੈਗੀ ਹੈ। ਸਾਡੀ ਇਹਨਾਂ ਰਿਕੁਐਸਟ ਹੈ ਕਿ ਉੱਥੇ ਆਪਣੀ ਵਹੀਕਲ ਪਾਰਕ ਕਰਨ ਤਾਂ ਕਿ ਬਾਜ਼ਾਰ ਵਿੱਚ ਆਰਾਮ ਨਾਲ ਖਰੀਦਦਾਰੀ ਕਰਨ ਦਾ ਮੌਕਾ ਮਿਲੇ।
ਜੇਕਰ ਇਹ ਫਿਰ ਵੀ ਨਹੀਂ ਸੁਧਰਦੇ?
ਫਿਰ ਵੀ ਸੁਧਰ ਫਿਰ ਤਾਂ ਹੈ ਹੀ ਇਹਦੀ, ਫਿਰ ਚਲਾਨ ਨੇ, ਨਗਰ ਨਿਗਮ ਆਪਣੀ ਕਾਰਵਾਈ ਕਰੇਗਾ, ਜੁਰਮਾਨੇ ਭਰੇਗਾ, ਅਸੀਂ ਚਲਾਨ ਕਰਾਂਗੇ। ਹੋ ਸਕਦਾ ਕਿਤੇ ਰੋਂਗ ਪਾਰਕਿੰਗ ਦੇ ਚਲਾਨ ਕਰੀਏ, ਕੋਈ ਰਾਹ ਰੋਕਣ ਦਾ ਦੋ ਸੌ ਤਰਾਸੀ ਆਈਪੀਸੀ ਦਾ ਪਰਚਾ ਵੀ ਕਰ ਦਈਏ ਜੀ।
ਕੀ ਕੀਤਾ ਗਿਆ ਤੇ ਕਿਹਦੇ ਵੱਲੋਂ ਕੀਤਾ ਗਿਆ?
ਆਹੀ ਐਸਡੀਐਮ ਮੈਡਮ ਵੱਲੋਂ ਕੀਤਾ ਗਿਆ, ਨਗਰ ਨਿਗਮ ਬਟਾਲਾ ਵੱਲੋਂ। ਇਹ ਸਾਰਿਆਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਆਪਣਾ ਸਮਾਨ ਪਛਾਂ ਹਟਾ ਕੇ ਰੱਖੋ। ਇਹਨਾਂ ਨੇ ਕੋਈ ਚਲਾਨ ਵੀ ਕੱਟੇ ਆ ਤੇ ਇਹਨਾਂ ਨੂੰ ਇਹ ਆਖਿਆ ਕਿ ਰੋਜ਼ ਰੋਜ਼ ਅਸੀਂ ਆਉਣਾ ਵਾ, ਸਮਾਨ ਪਛਾਂ ਕਰਕੇ ਹਟਾ ਲਿਆ ਜਾਏ।
ਕਿੰਨੇ ਕਿੰਨੇ ਫੁੱਟ ਲੋਕਾਂ ਨੇ ਕਬਜ਼ਾ ਕੀਤਾ ਦਾ?
ਲੋਕਾਂ ਨੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਫੁੱਟ ਕਬਜ਼ਾ ਕੀਤਾ ਆ।
ਅੱਜ ਕੀ ਕੀਤਾ ਗਿਆ?
ਅੱਜ ਇਹਨਾਂ ਨੂੰ ਆਖਿਆ, ਵਾਰਨਿੰਗ ਦਿੱਤੀ ਹੈ ਕਿ ਪਛਾਂ ਕਰ ਲਓ, ਕੋਈ ਚਲਾਨ ਕੱਟੇ ਆ ਕਿ ਅੱਗੇ ਤੋਂ ਅਸੀਂ ਮਤਲਬ ਫਿਰ ਅਸੀਂ ਚਲਾਨ ਕੱਟਾਂਗੇ ਤੇ ਸਮਾਨ ਵੀ ਚੁੱਕ ਕੇ ਨਾਲ ਖੜਾਂਗੇ। ਅੱਜ ਇਹਨਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਗਾਂਹ ਅਸੀਂ ਨੁਕਸਾਨ ਵੀ ਇਹਨਾਂ ਦਾ ਕਰਾਂਗੇ।